ਮੈਂ ਤੁਹਾਡਾ ਦੋਸਤ Satinder Gill Punjab Police, ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਅੱਜ ਇੱਕ ਬਹੁਤ ਵਧੀਆ ਮੈਸੇਜ ਲੈ ਕੇ ਆਇਆ। ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਪਰ ਵੀਡੀਓ ਨੂੰ ਜ਼ਰੂਰ ਦੇਖ ਲਿਓ ਔਰ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ। ਇਹਦੇ ਵਿੱਚ ਕੁਝ ਸਾਵਧਾਨੀਆਂ ਵੀ ਤੁਹਾਨੂੰ ਦੱਸਣੀਆਂ ਔਰ ਤੁਹਾਨੂੰ ਦੱਸਣਾ ਕਿ ਆਪਾਂ ਬੰਦੇ ਨੂੰ ਕਿਵੇਂ ਪਰਖਣਾ ਹੈ, ਆਪਾਂ ਬੰਦੇ ਨੂੰ ਕਿੱਦਾਂ ਜੱਜ ਕਰ ਸਕਦੇ ਹਾਂ ਕਿ ਉਸ ਬੰਦੇ ਦੀ ਮੈਂਟੈਲਿਟੀ ਕੀ ਹੈ, ਉਸ ਬੰਦੇ ਦੀ ਸੋਚ ਕੀ ਹੈ। ਸੋ ਹੁਣ ਬਹੁਤ ਇਹ ਤਰੀਕਾ ਜਿਹੜਾ ਬਹੁਤ ਸੌਖਾ ਹੋ ਗਿਆ ਕਹਿ ਸਕਦੇ ਹਾਂ, ਕਿਉਂਕਿ ਦੇਖੋ ਹੁਣ ਅੱਜ ਕੱਲ੍ਹ ਹਰ ਕਿਸੇ ਦੇ ਕੋਲ ਮੋਬਾਈਲ ਹੈ, ਉਹ ਫੇਸਬੁੱਕ, WhatsApp, Instagram ਕੁਛ ਨਾ ਕੁਛ ਚਲਾਉਂਦਾ ਹੈ ਤੇ ਉਹ ਆਪਣੀਆਂ ਸਟੋਰੀਆਂ ਪਾਉਂਦਾ ਹੈ, ਸਟੇਟਸ ਪਾਉਂਦਾ ਹੈ ਤੇ ਸਟੇਟਸ ਤੋਂ ਹੀ ਉਸ ਬੰਦੇ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਕਿਹੜੇ ਕੰਮ ਤੇ ਜਾ ਰਿਹਾ ਹੈ ਜਾਂ ਕਿੱਦਾਂ ਦੇ ਕੰਮ ਕਰ ਰਿਹਾ ਹੈ। ਜਿਹੜਾ ਬੰਦਾ ਹੁਣ ਇੱਕ ਡਾਕਟਰ ਹੈ, ਉਹ ਆਪਣੇ ਕੰਮ ਨਾਲ ਰਿਲੇਟਡ ਪਾਏਗਾ, ਕੁਝ ਦਵਾਈਆਂ ਦੀ ਫੋਟੋ ਪਾ ਦੇਗਾ, ਕੁਝ ਆਪਣੇ ਮੈਡੀਕਲ ਦੀ ਜਿਹੜੀਆਂ ਉਹ ਐਡ ਪਾ ਦੇਗਾ, ਆਪਣੇ ਮੈਡੀਕਲ ਸਟੋਰ ਦੀ, ਆਪਣੇ ਹਸਪੀਟਲ ਦੀ ਐਡ ਪਾ ਦੇਗਾ ਜਾਂ ਆਪਣੇ ਕੰਮ ਨਾਲ ਰਿਲੇਟਡ ਪਾਏਗਾ। ਔਰ ਜਿਹੜਾ ਬੰਦਾ ਕੋਈ ਲੱਕੜ ਦਾ ਕੰਮ ਕਰਦਾ ਹੈ, ਫਰਨੀਚਰ ਦਾ ਕੰਮ ਕਰਦਾ ਹੈ, ਉਹ ਆਪਣੇ ਉਸ ਹਿਸਾਬ ਨਾਲ ਸਟੇਟਸ ਪਾਉਂਦਾ ਹੈ। ਤੇ ਜਿਹੜੇ ਹੁਣ ਆਵਾਰਾ ਇਦਾਂ ਹੀ ਤੁਰੇ ਫਿਰਦੇ ਨੇ, ਕਹਿ ਸਕਦੇ ਆ ਕਿ ਗਵਾਚੀ ਗਾਂ ਵਰਗੋਂ, ਉਹ ਉਦਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਨੇ, ਸੜਕਾਂ ਤੇ ਚੱਲਦਿਆਂ ਸਟੋਰੀਆਂ, ਇੱਧਰ ਉੱਧਰ ਗੱਡੀਆਂ ਦੇ ਵਿੱਚ ਜਾਂਦਿਆਂ, ਮਤਲਬ ਉਹ ਆਪਣੇ ਆਪ ਨੂੰ ਦੱਸਦੇ ਕਿ ਅਸੀਂ ਬਹੁਤ ਜ਼ਿਆਦਾ ਘੁੰਮ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਪਰ ਇਦਾਂ ਦਾ ਕੁਝ ਨਹੀਂ ਹੁੰਦਾ। ਉਹ ਜਿਹੜੇ ਆ ਉਹ ਘਰਦਿਆਂ ਨੂੰ ਪਰੇਸ਼ਾਨ ਕਹਿ ਲਓ ਕਰ ਰਹੇ ਹੁੰਦੇ ਆ। ਤੇ ਉਹ ਲੋਕਾਂ ਦੇ ਮਗਰ ਲੱਗ ਕੇ ਕਿਤੇ ਆਪਾਂ ਵੀ ਗਲਤ ਰਸਤੇ ਨਹੀਂ ਪੈ ਜਾਣਾ ਕਿ ਆਪਾਂ ਵੀ ਆਪਣੇ ਕੰਮ ਛੱਡ ਕੇ, ਕਾਰੋਬਾਰ ਛੱਡ ਕੇ ਆਪਾਂ ਵੀ ਘੁੰਮਣਾ ਸ਼ੁਰੂ ਕਰ ਦਈਏ ਤੇ ਆਪਾਂ ਵੀ ਉਹਨਾਂ ਵਾਂਗ ਜਾ ਕੇ ਵੀਡੀਓ ਬਣਾਈਏ। ਹੋ ਸਕਦਾ ਉਹਨਾਂ ਦੇ ਕੋਲ ਬਹੁਤ ਪੈਸਾ ਹੋਵੇ ਜਾਂ ਬਹੁਤ ਉਹ ਵਧੀਆ ਪਰਿਵਾਰਾਂ ਦੇ ਹੋਣ, ਜਿਨ੍ਹਾਂ ਨੂੰ ਕੰਮ ਦੀ ਲੋੜ ਹੀ ਨਹੀਂ, ਉਹਨਾਂ ਕੋਲ ਪੈਸਾ ਹੀ ਇੰਨਾ ਹੈ। ਸੋ ਅਸੀਂ ਕਈ ਵਾਰੀ ਆਪਣਾ ਕੰਮ ਛੱਡ ਕੇ ਇਦਾਂ ਦੇ ਕੰਮ ਕਰਨ ਲੱਗ ਜਾਂਦੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਪਲੀਜ਼ ਗੁਰੇਜ਼ ਕਰੋ, ਸਭ ਤੋਂ ਜ਼ਿਆਦਾ ਮਿਹਨਤ ਵੱਲ ਧਿਆਨ ਰੱਖੋ। ਔਰ ਸੈਕੰਡਲੀ, ਜਿਹੜੀ ਸਾਵਧਾਨੀ ਵਾਲੀ ਗੱਲ ਤੁਹਾਨੂੰ ਮੈਂ ਦੱਸਣੀ ਹੈ, ਇਹ ਸਭ ਤੋਂ ਇੰਪੋਰਟੈਂਟ ਹੈ ਕਿ ਜਿਹੜੇ ਲੋਕ ਸਟੇਟਸ ਪਾਉਂਦੇ ਨੇ, ਸਟੋਰੀਆਂ ਪਾਉਂਦੇ ਨੇ ਕਿ ਆਪਣੇ ਆਪ ਨੂੰ ਮਤਲਬ ਸਟੋਰੀਆਂ ਦੇ ਵਿੱਚ, ਸਟੇਟਸ ਦੇ ਵਿੱਚ ਉਹ ਦੱਸਦੇ ਨੇ ਕਿ ਅਸੀਂ ਗੈਂਗਸਟਰ ਹਾਂ, ਅਸੀਂ ਬਦਮਾਸ਼ ਹਾਂ ਔਰ ਅਸੀਂ ਕਿਸੇ ਨੂੰ ਟਿੱਚ ਨਹੀਂ ਸਮਝਦੇ। ਉਹ ਆਪਣੀਆਂ ਸਟੋਰੀਆਂ ਦੇ ਵਿੱਚ ਪਿਸਟਲਾਂ ਦੀਆਂ ਫੋਟੋਆਂ, ਅਫੀਮ ਦੀਆਂ ਫੋਟੋਆਂ, ਸਮੈਕ ਦੀਆਂ ਫੋਟੋਆਂ, ਡੋਡਿਆਂ ਦੀਆਂ ਫੋਟੋਆਂ ਪਾਉਣਗੇ, ਇਦਾਂ ਦੀਆਂ ਸਟੋਰੀਆਂ ਪਾਉਣਗੇ ਉਹ ਕਿ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਨੂੰ ਯਾਰਾਂ ਦੋਸਤਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਲੱਗੇ ਕਿ ਇਹ ਬੰਦਾ ਬੜਾ ਬਦਮਾਸ਼ ਹੈ ਤੇ ਇਹਦੀ ਚੰਗੇ ਚੰਗੇ ਲੋਕਾਂ ਨਾਲ ਪਹੁੰਚ ਹੈ। ਪਰ ਪਤਾ ਨਹੀਂ ਕਿ ਉਹ ਬੰਦਾ ਫੋਟੋਆਂ ਜਿਹੜੀਆਂ ਉਹ ਇਧਰੋਂ ਗੂਗਲ ਤੋਂ ਚੱਕ ਚੱਕ ਕੇ ਪਿਸਟਲਾਂ ਦੀਆਂ ਇਹ ਉਹ ਚੱਕ ਕੇ ਪਾਉਂਦਾ ਰਹਿੰਦਾ। ਉਹ ਬੰਦਾ ਕੱਲ੍ਹ ਨੂੰ ਜਿਹੜਾ, ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ ਨਾ, ਇਹ ਸਾਰਾ ਟਰੇਸ ਹੁੰਦਾ ਹੈ, ਸਾਈਬਰ ਕ੍ਰਾਈਮ ਇਹਨੂੰ ਦੇਖਦਾ ਹੈ ਔਰ ਸਾਰਾ ਟਰੇਸ ਹੁੰਦਾ ਹੈ ਕੌਣ ਬੰਦਾ ਕਿੱਦਾਂ ਦੀਆਂ ਸਟੋਰੀਆਂ ਪਾ ਰਿਹਾ, ਕਿੱਦਾਂ ਦੇ ਸਟੇਟਸ ਪਾ ਰਿਹਾ ਔਰ ਕਿੱਦਾਂ ਦੇ ਕੰਮ ਕਰ ਰਿਹਾ, ਕਿਹੜੇ ਕਿਹੜੇ ਬੰਦਿਆਂ ਨੂੰ ਕਾਲ ਕਰ ਰਿਹਾ। ਅੱਜ ਕੱਲ੍ਹ ਹਰ ਕਿਸੇ ਤੇ ਨਜ਼ਰ ਰੱਖੀ ਜਾਂਦੀ ਹੈ। ਅਗਰ ਤੁਹਾਡੇ ਟੱਚ ਦੇ ਵਿੱਚ ਕੋਈ ਇਦਾਂ ਦਾ ਬੰਦਾ ਹੈ ਜਿਹੜਾ ਇਦਾਂ ਦੀਆਂ ਸਟੋਰੀਆਂ ਜਾਂ ਗਲਤ ਸਟੇਟਸ ਪਾਉਂਦਾ ਹੈ ਕਿ ਆਪਣੇ ਆਪ ਨੂੰ ਦੱਸਦਾ ਹੈ ਕਿ ਮੈਂ ਇੱਕ ਜਿਹੜਾ ਕ੍ਰਿਮੀਨਲ ਹਾਂ ਜਾਂ ਮੈਂ ਅਪਰਾਧੀ ਬਣਨ ਜਾ ਰਿਹਾ ਜਾਂ ਇਦਾਂ ਦੇ ਰਸਤੇ ਤੇ ਮੈਂ ਚੱਲ ਰਿਹਾ ਕਿ ਜਿਨ੍ਹਾਂ ਦੇ ਵਿੱਚ ਇਹ ਇਹ ਚੀਜ਼ਾਂ ਮੈਨੂੰ ਮਿਲ ਰਹੀਆਂ ਤੇ ਮੈਂ ਇਹਨਾਂ ਚੀਜ਼ਾਂ ਦੇ ਨਾਲ ਅੱਜਕੱਲ੍ਹ ਖੇਲਦਾ। ਸੋ ਇਹਨਾਂ ਲੋਕਾਂ ਤੋਂ ਪਲੀਜ਼ ਜਿੰਨਾ ਦੂਰ ਰਹਿ ਸਕਦੇ ਹੋ ਓਨਾ ਰਹੋ। ਮੈਂ ਤੇ ਇਹ ਕਹੂੰਗਾ ਕਿ ਜੇ ਇਹਨਾਂ ਲੋਕਾਂ ਨੂੰ ਤੁਸੀਂ ਬਲੌਕ ਕਰ ਸਕਦੇ ਹੋ ਤੇ ਤੁਰੰਤ ਬਲੌਕ ਕਰ ਦਿਓ ਔਰ ਇਹਨਾਂ ਲੋਕਾਂ ਤੋਂ ਖਹਿੜਾ ਛੁਡਵਾ ਲਓ, ਕਿਉਂਕਿ ਜਿਨ੍ਹਾਂ ਲੋਕਾਂ ਦੀ ਸੋਚ ਇਦਾਂ ਦੀ ਹੈ, ਉਹਨਾਂ ਨੇ ਕੱਲ੍ਹ ਨੂੰ ਕੋਈ ਨਾ ਕੋਈ ਇਦਾਂ ਦੀ ਸੋਚ ਵਾਲੇ ਜਿਹੜੇ ਲੋਕ ਨੇ, ਕੋਈ ਨਾ ਕੋਈ ਜੁਰਮ ਜ਼ਰੂਰ ਕਰਨਗੇ। ਔਰ ਕੱਲ ਨੂੰ ਜਦੋਂ ਇਹਨਾਂ ਨੇ ਕੋਈ ਜੁਰਮ ਕੀਤਾ, ਕੋਈ ਵਾਰਦਾਤ ਕੀਤੀ, ਤੇ ਇਹਨਾਂ ਦੇ ਮੋਬਾਈਲ ਟਰੇਸ ਹੋਏ, ਵਿੱਚੋਂ ਤੁਹਾਡੇ ਨੰਬਰ ਨਿਕਲੇ, ਤੁਹਾਡੇ ਕਾਲਾਂ ਨਿਕਲੀਆਂ, ਤੇ ਉਹਦੇ ਵਿੱਚ ਤੁਸੀਂ ਵੀ ਫਸ ਸਕਦੇ ਆ। ਸੋ ਇਦਾਂ ਦੇ ਅਗਰ ਲੋਕ ਤੁਹਾਡੇ ਟੱਚ ਵਿੱਚ ਨੇ ਤੇ ਉਹਨਾਂ ਨੂੰ ਹੁਣੇ ਹੀ ਬਲੌਕ ਕਰ ਦਿਓ, ਨਹੀਂ ਤੇ ਤੁਸੀਂ ਵੀ ਕਿਤੇ ਫਸ ਨਾ ਜਾਇਓ। ਬਹੁਤ ਕੰਮ ਗਰਮ ਹੈ, ਪੁਲਿਸ ਬਹੁਤ ਸਖਤ ਹੈ, ਇਹਨਾਂ ਲੋਕਾਂ ਦੇ ਵਿਰੁੱਧ ਬਹੁਤ ਵੱਡੀ ਕਾਰਵਾਈ ਹੋਣ ਵਾਲੀ ਹੈ। ਦੇਖਿਓ ਕਿਤੇ ਭੁਲੇਖੇ ਵਿੱਚ ਕੋਈ ਮਾਰਿਆ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ Satinder Gill, Punjab Police, ਮਿਸ਼ਨ ਜਾਗਰੂਕਤਾ। ਇਦਾਂ ਦੇ ਰਸਤੇ ਤੇ ਨਾ ਚੱਲੋ ਜਿਹੜਾ ਰਸਤਾ ਗਲਤ ਪਾਸੇ ਜਾਂਦਾ ਹੈ।